ਕਹਿੰਦੇ ਅੱਲਾ, ਉਹ ਕਹਿੰਦੇ ਰਾਮ ਹੈ, ਲੈ ਕਰੀ ਜਾਓ ਝਗੜਾ। ਉਹ ਕਹਿੰਦੇ ਅਸੀਂ ਨਹੀਂ ਮੰਨਦੇ, ਉਹ ਤਾਂ ਹੈ ਹੀ ਅੱਲਾ। ਉਹ ਕਹਿੰਦੇ ਅਸੀਂ ਨਹੀਂ ਮੰਨਦੇ, ਉਹ ਤਾਂ ਹੈ ਹੀ ਰਾਮ। ਆ ਗਿਆ ਅੰਗਰੇਜ਼, ਉਹ ਕਹਿੰਦਾ ਤੁਸੀਂ ਦੋਏ ਝੂਠੇ ਹੋ, ਹੈਗਾ ਹੀ ਗੌਡ। ਸਿੱਖ ਆ ਗਿਆ, ਉਹ ਕਹਿੰਦਾ ਵਾਹਿਗੁਰੂ ਹੈ। ਤਾਂ ਚਾਰੇ ਲੜੀ ਜਾਓ। ਉਹ ਚਾਰਾਂ ਤੇ ਹੀ ਬਾਹਰ ਹੈ। ਇਹ ਤਾਂ ਲੜਾਈ ਦਾ ਕਾਰਨ ਹੈ, ਇਹੋ ਜਿਹੇ ਨਾਮ। ਇਹ ਤਾਂ ਸਮਝਣ ਵਾਸਤੇ ਸੀ ਗੱਲਾਂ, ਮਨ ਸਮਝਾਉਣ ਵਾਸਤੇ। ਇਹਨਾਂ ਨੇ ਲੜਾਈ ਵਾਸਤੇ ਪੈਦਾ ਕਰ ਲਏ। ਲੜਾਈ ਦਾ ਮੁੱਢ ਇੱਥੇ ਬੱਝਦਾ ਸੀ, ਕੋਈ ਅੱਲਾ ਨਾਲ ਜੁੜ ਗਿਆ, ਕੋਈ ਰਾਮ ਨਾਲ ਜੁੜ ਗਿਆ, ਲੜਾਈ ਦਾ ਮੁੱਢ ਬੱਝ ਗਿਆ। ਉਹਦੇ ਨਾਲ ਨਹੀਂ ਜੁੜਿਆ ਜਿਹਨੂੰ ਰਾਮ ਕਿਹਾ, ਉਹਦੇ ਨਾਲ ਤਾਂ ਨਹੀਂ ਜੁੜੇ। ਜੇ ਤਾਂ ਉਹਦੇ ਨਾਲ ਜੁੜਦੇ, ਫਿਰ ਤਾਂ ਕੋਈ ਰੌਲਾ ਹੀ ਨਹੀਂ ਸੀ, ਨਾਮ ਕੋਈ ਹੁੰਦਾ। ਅਸਲ 'ਚ ਉਹਦਾ ਨਾਮ ਕੋਈ ਨਹੀਂ ਹੈ। ਇਸ ਕਰਕੇ ਦਸਮ ਪਾਤਸ਼ਾਹ ਕਹਿੰਦੇ, ਨਮਸਤੰ ਨਿਰਨਾਮੇ, ਹੇ ਬਿਨਾਂ ਨਾਮ ਵਾਲੇ ਤੈਨੂੰ ਨਮਸਕਾਰ। ਇਹ ਤਾਂ ਸਾਡੇ ਰੱਖੇ ਹੋਏ ਨਾਮ ਨੇ।